ਜੱਥਾ ਆ ਚੁੱਕਿਆ ਜੀ।
ਉਹ ਦੋ ਫੋਰਮਾਂ ਦਾ ਉਤੋਂ ਫੈਸਲਾ ਆਉਂਦਾ ਸਟੇਟ ਤੋਂ, ਉਸ ਅਸੀਂ ਮੰਨਣਾ ਹੁੰਦਾ ਹੈ ਵੀ ਕਿੰਨਾ ਚਿਰ ਜਥਾ ਉੱਥੇ ਰਹੇਗਾ, ਕਿੰਨਾ ਚਿਰ ਨਹੀਂ। ਸਰਕਾਰ ਤੋਂ ਨੰਗੀ ਹੋਣੀ ਹੈ, ਨੰਗੀ ਹੋਰ ਕਰਦੇ ਪਏ। ਸਰਕਾਰ ਸਾਨੂੰ ਪੈਦਲ ਵੀ ਨਹੀਂ ਜਾਣ ਰਹੀ, ਕਹਿੰਦੇ ਮਨਜ਼ੂਰੀ ਲੈ ਕੇ ਆਓ। ਕਿਸਾਨ ਨੂੰ ਦਿੱਲੀ ਜਾਣ ਦੀ, ਆਪਣੇ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਨ ਦੀ ਕਾਹਦੀ ਮਨਜ਼ੂਰੀ?
ਪਰ ਅੱਜ ਜਿਹੜਾ ਦੇਖੇ ਨੇ ਹਾਲਾਤ, 6 ਤੇ 8 ਨਾਲੋਂ ਵੀ ਖਤਰਨਾਕ ਸੀ।
ਹਾਂਜੀ, ਅੱਜ ਉਹਨਾਂ ਸ਼ੈਲਿੰਗ ਵੀ ਕੀਤੀ ਹੈ ਤੇ ਪਾਣੀ ਵੀ ਘੱਗਰ ਦਰਿਆ ਤੋਂ ਗੰਦਾ ਪਾਣੀ ਜੋ ਫੈਕਟਰੀਆਂ ਦਾ ਬਿਲਕੁਲ ਗੰਦਾ ਸ਼ਹਿਰਾਂ ਦਾ ਆ ਰਿਹਾ, ਉਹਦੀਆਂ ਦੇ ਵਾਛੜਾਂ ਕੀਤੀਆਂ ਤੇ ਸਾਡੇ ਕਿਸਾਨਾਂ ਦੀਆਂ ਪੱਗਾਂ ਵੀ ਲੱਥੀਆਂ।
ਤਾਂ ਬਿਲਕੁਲ ਕਿਸਾਨ ਲੀਡਰ ਮੌਜੂਦ ਨੇ। ਬਾਈ ਜੀ, 101 ਮਰਜੀਵੜਾ ਜੱਥਾ ਅੱਗੇ ਗਿਆ ਸੀ, ਪਰ ਵਾਪਸ ਪਹੁੰਚ ਰਹੇ ਹੁਣ ਤੁਸੀਂ?
ਹਾਂਜੀ, ਕਿਉਂਕਿ ਨੁਕਸਾਨ ਬਹੁਤ ਵੱਡੀ ਪੱਧਰ ਤੇ ਪੁਲਿਸ ਨੇ ਬਹੁਤ ਹੀ ਜ਼ਿਆਦਤੀ ਕੀਤੀ ਆ, ਵੱਡੇ ਸ਼ੈਲਿੰਗ ਕੀਤੀ ਆ, ਬੰਬ ਚਲਾਏ ਆ, ਕਈ ਗੋਲੇ ਸਾਡੇ ਬੰਦਿਆਂ ਦੇ ਵਿੱਚ ਆ ਕੇ ਫਟੇ ਆ, ਜਿਹਦੇ 13-14 ਬੰਦੇ ਸਾਡੇ ਜ਼ਖਮੀ ਹੋ ਗਏ ਆ ਤੇ ਉਹਨਾਂ ਦੀ ਸਾਂਭ ਸੰਭਾਲ ਕਰਨ ਵਾਸਤੇ ਜਥੇਬੰਦੀਆਂ ਨੇ ਸਟੇਜ ਤੋਂ ਫੈਸਲਾ ਲੈ ਕੇ ਇਹਨਾਂ ਨੂੰ ਵਾਪਸ ਲੈ ਕੇ ਚੱਲੇ ਆ।
ਬਾਈ ਜੀ, 6 ਤੇ 8 ਨਾਲੋਂ ਅੱਜ ਬਹੁਤ ਜ਼ਿਆਦਾ ਤਸ਼ੱਦਦ ਦੇਖਣ ਨੂੰ ਮਿਲੀ ਆ। ਕਿਹੋ ਜੀ ਕਾਰਗੁਜ਼ਾਰੀ, ਕੀ ਕਹੋਗੇ ਇਸ ਤਰੀਕੇ ਨਾਲ ਹਰਿਆਣਾ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਲੈ ਕੇ?
ਦੇਖੋ, ਇਹ ਉਹਨਾਂ ਦੀ ਸਿੱਧੀ ਬੁਖਲਾਹਟ ਆ। ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਇੱਕ ਦੋ ਜਥੇ ਘੱਲ ਕੇ ਬੰਦ ਹੋ ਜਾਣਗੇ ਜਾਂ ਇਹ ਅੱਗੇ ਵਧਣ ਦਾ ਵਿਚਾਰ ਤਿਆਗ ਦੇਣਗੇ, ਪਰ ਜਿਸ ਤਰ੍ਹਾਂ ਸਾਡਾ ਫੈਸਲਾ, ਇਹ ਤੀਜਾ ਜਥਾ ਸੀ ਤੇ ਉਹਨਾਂ ਨੇ ਪਹਿਲੇ ਦੋਵਾਂ ਜਥਿਆਂ ਨਾਲੋਂ ਵੀ ਅੱਜ ਵੱਧ ਕੇ ਉਹਨਾਂ ਨੇ ਕੀਤਾ, ਤਸ਼ੱਦਦ ਕੀਤਾ ਤੇ ਵੱਡੀ ਗਿਣਤੀ 'ਚ ਵੀ ਅੱਜ ਕਿਸਾਨ ਜ਼ਖਮੀ ਹੋਏ ਆ।
ਕਿੰਨੇ ਕੁ ਕਿਸਾਨ ਹੁਣ ਤੱਕ ਜ਼ਖਮੀ ਹੋ, ਕੋਈ ਰਿਪੋਰਟ ਆਈ?
13 ਤੋਂ 14 ਬੰਦੇ ਸਾਡੇ ਜ਼ਖਮੀ ਆ। ਇੱਕ ਮੁੰਡੇ ਦੀ, ਨੌਜਵਾਨ ਦੀ ਅੱਖ ਨਿਕਲ ਗਈ ਆ। ਦੂਜਿਆਂ ਦੇ ਹਜੇ ਪਤਾ ਲੱਗੂਗਾ, ਕਿਉਂਕਿ ਤੇਜ਼ੀ ਨਾਲ ਚੱਕ ਕੇ ਬੰਦੇ ਲੈ ਕੇ ਜਾ ਰਹੇ ਸੀਗੇ ਤੇ ਉਹ ਹਸਪਤਾਲ ਜਾ ਕੇ ਪਤਾ ਲੱਗੂਗਾ ਵੀ ਕਿੰਨੇ ਗੰਭੀਰ ਬੰਦੇ ਆ।
ਵੀ ਅਪੀਲ ਹੋ ਰਹੀ ਸੀ ਉੱਥੋਂ, ਇੱਕ ਕਿਸਾਨ ਲੀਡਰ ਕਹਿ ਰਹੇ ਸੀ ਕਿ ਜਿਹੜੇ ਹਸਪਤਾਲ ਦੇ ਵਿੱਚ ਗਏ ਨੇ ਉਹਨਾਂ ਦਾ ਸਹੀ ਇਲਾਜ ਨਹੀਂ ਹੋ ਰਿਹਾ।
ਹਾਂ, ਅਸੀਂ ਇਹ ਆ ਰਹੀ ਸੀ ਰਿਪੋਰਟ ਵੀ ਉਹ ਸਾਂਭੇ ਨਹੀਂ ਜਾ ਰਹੇ, ਇਸ ਕਰਕੇ ਅਸੀਂ ਆਗੂਆਂ ਦੇ ਦੋ ਆਗੂ ਪਿੱਛੇ ਭੇਜੇ ਆ ਇਹ ਵੇਖਣ ਵਾਸਤੇ ਤੇ ਪ੍ਰਬੰਧ ਕਰਾਉਣੇ ਆ। ਤੇ ਇਹ ਤੋਂ ਇਹ ਪਤਾ ਲੱਗ ਜੂਗਾ ਵੀ ਪੰਜਾਬ ਸਰਕਾਰ ਕੀ ਚਾਹੁੰਦੀ ਆ। ਜਿਹੜੇ ਸਾਡੇ ਇੱਥੇ ਜ਼ਖਮੀ ਬੰਦਿਆਂ ਨੂੰ ਉਹ ਸਾਂਭ ਸੰਭਾਲ ਨਹੀਂ ਕਰ ਰਹੇਗੇ, ਪ੍ਰਬੰਧ ਨਹੀਂ ਕਰ ਰਹੇ, ਇਹਦਾ ਮਤਲਬ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੀ ਇਸ ਕਿਸਾਨਾਂ ਦੇ ਵਿਰੁੱਧ ਆ।
ਇੱਕ ਪਾਸੇ ਤਾਂ ਜਿਹੜੇ ਬੀਜੇਪੀ ਲੀਡਰ ਕਹਿੰਦੇ ਆ ਕਿ ਅਸੀਂ ਜੇਕਰ ਬੁਲਾਉਣਗੇ ਕਿਸਾਨ ਅਸੀਂ ਨੰਗੇ ਪੈਰੀਂ ਆਵਾਂਗੇ, ਪਰ ਦੂਜੇ ਪਾਸੇ ਜੇਕਰ ਦਿੱਲੀ ਜਾ ਰਹੇ ਨੇ ਪੈਦਲ, ਫਿਰ ਇਸ ਦੇ ਵਿੱਚ ਇਤਰਾਜ਼ ਕਿਉਂ ਆ? ਟਰੈਕਟਰ ਟਰਾਲੀਆਂ ਤੇ ਇਤਰਾਜ਼ ਸੀ, ਪਰ ਪੈਦਲ ਤੇ ਇਤਰਾਜ਼ ਕਿਉਂ?
ਅਸਲ ਵਿੱਚ ਗਲਤ ਬੋਲ ਕੇ, ਗਲਤ ਬਿਆਨਬਾਜ਼ੀ ਕਰਕੇ ਕਿਸਾਨਾਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾ ਰਿਹਾ। ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਸਰਕਾਰ ਤਾਂ ਗੱਲ ਕਰਨ ਨੂੰ ਤਿਆਰ ਆ, ਕਿਸਾਨ ਨਹੀਂ ਮੰਨਦੇਗੇ, ਪਰ ਜਦੋਂ ਕਿ ਹਕੀਕਤ ਬਿਲਕੁਲ ਉਲਟਾ। ਉਹਨਾਂ ਨੇ ਕਿਹਾ ਪੈਦਲ ਆਓ, ਅਸੀਂ ਪੈਦਲ ਤਿਆਰ ਹੋ ਗਏ ਵੀ ਚੱਲ ਪੈਦਲ ਪੈਦਲ ਜਾਣ ਦਾ ਤੇ 101 ਦੀ ਗਿਣਤੀ ਸਾਨੂੰ ਪਤਾ ਸੀਗਾ ਜੇ ਅਸੀਂ ਸਾਰੇ ਵੱਡੀ ਗਿਣਤੀ 'ਚ ਫੇਰ ਜਾਵਾਂਗੇ ਤੇ ਇਹ ਬੋਲਣਗੇ ਵੀ ਵੇਖੋ ਜੀ, ਇਹ ਤਾਂ ਫੇਰ ਹਮਲਾ ਕਰਨ ਆ ਰਿਹਾ, ਬਹੁਤ ਵੱਡੀ ਗਿਣਤੀ 'ਚ ਆ ਰਿਹਾ। ਇਸ ਕਰਕੇ 101 ਦਾ ਜਥਾ ਤੈਅ ਕੀਤਾ। ਹੁਣ 101 ਜਥੇ ਦਾ ਤੀਜੇ ਦਿਨ ਅੱਜ ਕੀ ਹਸ਼ਰ ਹੋਇਆ ਤੁਹਾਡੇ ਸਾਹਮਣੇ ਆ।
ਜੀ ਬਿਲਕੁਲ, ਤਾਂ 101 ਮਰਜੀਵੜਾਂ ਦਾ ਜੱਥਾ ਜੋ ਅੱਗੇ ਵੱਲ ਗਿਆ ਸੀ ਉਹ ਹੁਣ ਵਾਪਸ ਮੁੜਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਸਰਵਣ ਸਿੰਘ ਪੰਧੇਰ ਜਿਹੜੇ ਨੇ ਉਹ ਹੁਣ ਗੱਲਬਾਤ ਕਰ ਰਹੇ ਨੇ। ਮਰਜੀਵੜਿਆ ਜੋ ਜੱਥਾ ਆ ਉਹਨਾਂ ਦੇ ਕੋਲ ਪਹੁੰਚ ਰਹੇ ਨੇ ਸਰਵਣ ਸਿੰਘ ਪੰਧੇਰ, ਤੁਸੀਂ ਦੇਖ ਰਹੇ ਹੋ। ਤਾਂ ਜੱਥਾ ਜਿਹੜਾ ਆ ਵਾਪਸ ਆ ਚੁੱਕਿਆ ਤੇ ਜੋ ਸਥਿਤੀ ਇੱਥੇ ਮਾਹੌਲ ਆ ਜੋ ਅੱਜ ਤੁਸੀਂ ਦੇਖਿਆ ਸਾਰੇ ਦਿਨ ਦੇ ਵਿੱਚ।
17 17 ਜ਼ਖਮੀ।
ਸਹੀ ਇਲਾਜ ਨਹੀਂ ਹੋ ਰਿਹਾ,
ਹਾਂ, ਇਹ ਰਿਪੋਰਟ ਆ ਰਹੀ ਹੈ।
ਨੌਜਵਾਨ ਦੀ ਕੋਈ ਅੱਖ ਨਿਕਲੀ ਆਈ ਤੁਹਾਡੇ ਕੋਲੇ?
ਨਹੀਂ, ਦੇਖੋ, ਮੈਨੂੰ ਐਗਜ਼ੈਕਟ ਨਹੀਂ ਪਤਾ, ਇੱਕ ਗੰਭੀਰ ਜ਼ਖਮੀ ਹੈਗਾ। ਸੁਣ ਲਓ, ਸੁਣ ਲਓ ਉਧਰ ਵੀ।
ਪੰਧੇਰ ਸਾਹਿਬ, ਇੱਕ ਚੀਜ਼ ਨਿਕਲ ਕੇ
ਲੌਂਗੋਵਾਲ ਸਾਹਿਬ, ਲੌਂਗੋਵਾਲ ਸਾਹਿਬ, ਆ ਵਿੱਚ ਆਓ, ਸਾਰਿਆਂ ਦੇ ਆਓ, ਇੱਧਰ ਵਿੱਚ ਆ ਜਾਓ।
ਬਹੁਤ ਸਾਰੇ ਕਿਸਾਨ ਅੰਮ੍ਰਿਤਧਾਰੀ ਸੀਗੇ, ਗੰਦਾ ਪਾਣੀ ਪਾਇਆ ਗਿਆ ਉਹਨਾਂ ਤੇ, ਉਹਨਾਂ ਦੇ ਜਿਹੜੇ ਅਸੀਂ ਕਹਿੰਦੇ ਕਕਾਰ ਸੀ, ਉਹਨਾਂ ਤੇ ਗੰਦਾ ਪਾਣੀ ਪਾਇਆ ਗਿਆ ਹੈ।
ਹਾਂ, ਦੱਸੋ ਜੀ ਲੌਂਗੋਵਾਲ ਸਾਹਿਬ।
ਦੇਖੋ, ਅੱਜ ਤਾਂ ਉਹ ਸ਼ਰਮੀ ਦੀ ਹੱਦ ਟੁੱਟ ਗਈ ਭਾਰਤ ਸਰਕਾਰ ਦੀ ਤੇ ਹਰਿਆਣਾ ਸਰਕਾਰ ਦੀ ਪੁਲਿਸ ਦੀ ਕਿ ਇੰਨੀ ਅੰਤ ਦੀ ਠੰਡ ਦੇ ਵਿੱਚ ਵੀ ਕਿਸਾਨਾਂ ਦੇ ਉੱਤੇ ਗੰਦਾ ਜ਼ਹਿਰੀਲਾ ਤੁਰਤ ਪੈਰ ਘੱਗਰ ਦੇ ਵਿੱਚੋਂ ਚੁੱਕ ਕੇ ਪਾਣੀ ਜਿਹੜਾ ਮਸ਼ੀਨਾਂ ਨਾਲ ਉੱਪਰ ਛਿੱਟਿਆ ਜਾ ਰਿਹਾ ਸੀ, ਜਿਹਦੇ ਨਾਲ ਬਹੁਤ ਸਾਰੀਆਂ ਪੱਗਾਂ ਕਿਸਾਨਾਂ ਦੀਆਂ ਲੱਥੀਆਂ, ਨਾਲ ਦੀ ਨਾਲ ਅਥਰੂ ਗੈਸ ਦੇ ਗੋਲੇ ਜਿਨ੍ਹਾਂ ਨੇ ਕਈ ਕਿਸਾਨ ਜ਼ਖਮੀ ਕੀਤੇ, ਮੀਡੀਆ ਵਾਲੇ ਸਾਡੇ ਭੈਣ ਭਰਾ ਵੀ ਜ਼ਖਮੀ ਹੋਏ। ਮਤਲਬ ਬੇਸ਼ਰਮੀ ਦੀ ਹੱਦ ਇਦੋਂ ਵੀ ਉਦੋਂ ਟੁੱਟੀ ਜਦੋਂ ਡੀਸੀ ਅੰਬਾਲਾ ਮੌਜੂਦ ਸੀ ਉਸ ਥਾਂ ਦੇ ਉੱਤੇ। ਅੱਖਾਂ ਦੇ ਸਾਹਮਣੇ ਇੱਕ ਪਾਸੇ ਗੱਲਬਾਤ ਦਾ ਮਾਹੌਲ ਸਿਰਜਦੇ ਆ, ਦੂਜੇ ਪਾਸੇ ਅਥਰੂ ਗੈਸ ਦੇ ਗੋਲੇ। ਸੋ ਮੈਂ ਸਮਝਦਾ ਕਿ ਭਾਰਤ ਦੀ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਵੀ 101 ਬੰਦਿਆਂ ਦਾ ਦਿੱਲੀ ਦੇ ਅੰਦਰ ਜਾਣਾ ਗੁਨਾਹ ਕੀ ਹੈ?
ਅੱਗੇ ਚੱਲੀਏ, ਜ਼ਖਮੀਆਂ ਦਾ ਪਤਾ।
ਹਵਾਲਾ ਦਿੱਤਾ ਜਾ ਰਿਹਾ ਸੀ ਡਿਪਟੀ ਕਮਿਸ਼ਨਰ ਦੇ ਵੱਲੋਂ, ਤੁਹਾਨੂੰ ਹਦਾਇਤਾਂ ਪੜ੍ਹ ਲੈਣੀਆਂ ਚਾਹੀਦੀਆਂ।
ਨਹੀਂ, ਮੈਨੂੰ ਲੱਗਦਾ ਸਰਕਾਰ ਝੂਠ ਬੋਲ ਰਹੀ ਆ, ਬਕਵਾਸ ਕਰ ਰਹੀ ਆ, ਔਰ ਇਹ ਮੈਨੂੰ ਲੱਗਦਾ ਸਰਕਾਰ ਛਲ ਕਰ ਰਹੀ ਆ, ਉਹਨਾਂ ਦੀ ਗੱਲਾਂ 'ਚ ਕੋਈ ਸੱਚਾਈ ਨਹੀਂ।
ਤਸਵੀਰਾਂ ਦੇ ਵਿੱਚ ਨਜ਼ਰ ਆਇਆ ਤੁਹਾਨੂੰ ਤਾਂ ਕਿਸਾਨ ਲੀਡਰਾਂ ਦੇ ਵੱਲੋਂ ਦੱਸਿਆ ਗਿਆ ਕਿ ਜੋ 101 ਕਿਸਾਨਾਂ ਦਾ ਜੱਥਾ ਆ ਗਿਆ ਸੀ, ਉਸ ਨੂੰ ਵਾਪਸ ਬੁਲਾ ਲਿਆ ਗਿਆ। ਹੁਣ ਅਗਲੀ ਕਾਰਵਾਈ ਕੀ?